ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਨਾਮ ਸਿਮਰਨ ਦਾ ਪੱਲਾ ਨਾ ਛੱਡੋ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਦਸਮ ਗ੍ਰੰਥ ਵਿੱਚ ਜਾਪ ਸਾਹਿਬ ਆਉਂਦਾ ਜਿਹੜਾ ਨਿਤਨੇਮ 'ਚ ਵੀ ਆਪਾਂ ਹਰ ਰੋਜ਼ ਪੜ੍ਹਦੇ ਹਾਂ ਜਾਪ ਸਾਹਿਬ। ਜਾਪ ਸਾਹਿਬ ਦੇ ਵਿੱਚ ਜਿਹੜਾ ਚਾਚਰੀ ਛੰਦ ਤਵ ਪ੍ਰਸਾਦ, ਗੋਬਿੰਦੇਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ, ਇਹਦੀ ਮਹੱਤਤਾ ਪੜ੍ਹਦੇ ਹਾਂ ਅੱਜ ਆਪਾਂ। ਇਹਦੀ ਮਹੱਤਤਾ ਬਾਰੇ ਜਾਣਦੇ ਹਾਂ। ਗੋਬਿੰਦੇਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਸੋ ਇਸ ਪੰਕਤੀ ਦਾ ਜਾਪ ਕਰਨਾ, ਇਸ ਛੰਦ ਦਾ ਜਾਪ ਕਰਨ ਨਾਲ ਸੰਗਤ ਜੀ ਸਾਰੇ ਰਾਸਤੇ ਐ ਖੁੱਲ੍ਹ ਜਾਂਦੇ ਨੇ। ਜਿਵੇਂ ਜਿਹੜਾ ਵੀ ਕਿੰਨਾ ਮਰਜ਼ੀ ਕੰਮ ਅੜਿਆ ਹੋਵੇ, ਆਹ ਸ਼ਬਦ ਦਾ ਸਵਾ ਲੱਖ ਜਾਪ ਕਰ ਲਓ, ਘੱਟ ਤੋਂ ਘੱਟ ਸਵਾ ਲੱਖ, ਵੱਧ ਤੋਂ ਵੱਧ ਜਿੰਨਾ ਮਰਜ਼ੀ ਕਰ ਲਓ, ਉਸ ਤੋਂ ਤੁਹਾਡੀ ਇੱਛਾ, ਦੋ ਲੱਖ, ਤਿੰਨ ਲੱਖ, ਕਿੰਨਾ ਮਰਜ਼ੀ ਕਰ ਲਓ, ਘੱਟ ਤੋਂ ਘੱਟ ਸਵਾ ਲੱਖ ਹੋਣਾ ਚਾਹੀਦਾ ਸ਼ਬਦ ਦਾ ਜਾਪ। ਚਾ ਚਾਚਰੀ ਛੰਦ ਹਰ ਵਾਰ ਕਹਿਣਾ, ਚਾਚਰੀ ਛੰਦ ਤਵ ਪ੍ਰਸਾਦ, ਗੋਬਿੰਦੇਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇਹ ਸ਼ਬਦ ਦਾ ਜਾਪ ਕਰੋ ਸੰਗਤ ਜੀ, ਸਾਰੇ ਰਾਸਤੇ ਆਪ ਦੇ ਆਪ ਖੁੱਲ੍ਹ ਜਾਣਗੇ ਸੰਗਤ ਜੀ। ਗੁਰੂ ਜੀ ਬਹੁਤ ਕਿਰਪਾ ਕਰਨਗੇ ਸ਼ਬਦ ਦੇ ਜਾਪ ਨਾਲ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।